ਸਤਿ ਸ਼੍ਰੀ ਅਕਾਲ ਜੀ, ਮੈਂ ਲੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਇੱਕ ਹੋਰ ਮਾਤਾ ਲੈ ਕੇ ਹਾਜ਼ਰ ਹੋਇਆ। ਭਾਈ ਮਾਤਾ ਕੱਲੀ ਨਹੀਂ ਆਈ, ਮਾਤਾ ਦੇ ਪਿੱਛੇ ਭਗਤ ਵੀ ਤੋਰੇ ਆਉਂਦੇ ਨੇ। ਜਦੋਂ ਹੀ ਮਾਤਾ ਘਮੇਰੀਆਂ ਖਾਣ ਲੱਗ ਜਾਂਦੀ ਹੈ ਤਾਂ ਭਗਤਾਂ ਦੇ ਵਿੱਚ ਵੀ ਕੋਈ ਵੱਖਰੀ ਜਿਹੀ ਸ਼ੈ ਆ ਜਾਂਦੀ ਹੈ, ਜਿਸ ਤੋਂ ਬਾਅਦ ਉਹ ਵੀ ਮਾਤਾ ਦੇ ਪਿੱਛੇ ਪਿੱਛੇ ਆਉਂਦੇ ਨਜ਼ਰ ਆਉਂਦੇ ਨੇ। ਜੀ ਹਾਂ, ਵੀਡੀਓ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ, ਇਹ ਜਿਹੜੀ ਕਿ ਮਾਤਾ ਜਿਹੜੀ ਕਿ ਚੌਂਕੀ ਲਾਉਂਦੀ ਹੈ ਤੇ ਇਸ ਦੇ ਵਿੱਚ ਮਾਤਾ ਆਉਂਦੀ ਹੈ। ਭਾਈ ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਘਰ ਦੇ ਕੰਮਕਾਜ ਨਹੀਂ ਹੁੰਦੇ ਤਾਂ ਜ਼ਰੂਰ ਚੌਂਕੀਆਂ ਚੌਂਕੀਆਂ ਭਰਿਆ ਕਰੋ, ਕਿਉਂਕਿ ਅੱਜ ਕੱਲ੍ਹ ਤੁਹਾਡੇ ਜਿਹੜੇ ਇਲਾਜ ਡਾਕਟਰਾਂ ਨੇ ਕਰਨੇ ਨੇ ਉਹ ਡਾਕਟਰਾਂ ਦੇ ਵੱਸ ਦੀ ਗੱਲ ਨਹੀਂ, ਉਹ ਸਿਰਫ ਇਹ ਬਾਬੇ ਕਰ ਸਕਦੇ ਨੇ। ਜਿਵੇਂ ਤੁਹਾਡੇ ਘਰ ਦੇ ਵਿੱਚ ਮੰਨ ਲਓ ਕੋਈ ਤਰੱਕੀ ਨਹੀਂ ਹੋ ਰਹੀ, ਜਾਂ ਫਿਰ ਤੁਹਾਨੂੰ ਲੱਗਦਾ ਵੀ ਤੁਹਾਡੇ ਘਰ ਦੇ ਵਿੱਚ ਬਿਮਾਰੀ ਨਹੀਂ ਜਾ ਰਹੀਆਂ, ਕੋਈ ਬਜ਼ੁਰਗ ਬਿਮਾਰ ਆ ਜਾਂ ਕੋਈ ਹੋਰ ਬਿਮਾਰ ਹੈ ਘਰ ਦੇ ਵਿੱਚ, ਤਾਂ ਇਹਦਾ ਇਲਾਜ ਹੁਣ ਡਾਕਟਰ ਥੋੜ੍ਹੀ ਕਰਨਗੇ, ਇਹ ਪਖੰਡੀਆਂ ਕੋਲ ਆ। ਨਾਲੇ ਕੋਈ ਆਪਰੇਸ਼ਨ ਨਹੀਂ, ਕੋਈ ਟੀਕਾ ਨਹੀਂ, ਕੋਈ ਜੜੀ ਬੂਟੀ ਦਵਾਈ ਨਹੀਂ। ਜਾਂ ਤਾਂ ਤੁਸੀਂ ਚਰਸਤੇ ਦੇ ਵਿੱਚ ਟੂਣਾ ਕਰਨਾ, ਜਾਂ ਫਿਰ ਆਪਣੇ ਕਿਸੇ ਗਵਾਂਢੀ ਦੇ ਕੁਝ ਕਰਾ ਕੇ ਸੱਟਣਾ, ਜਾਂ ਫਿਰ ਆਂਡਾ ਊਂਡਾ ਦੇ ਦਿਓ, ਜਾਂ ਫਿਰ ਮੀਟ ਮੂਟ ਜਾਂ ਆਹ ਜਿਹੜਾ ਕਿ ਕਰਦੇ ਹੋ ਇਹ ਟੂਣਾ ਟਾਣੇ ਜਿਹੇ ਹੁੰਦੇ ਨੇ, ਜਾਂ ਫਿਰ ਤੁਸੀਂ ਚੌਂਕੀਆਂ ਭਰ ਲਓ ਤੇ ਦੇਖਿਓ ਫਿਰ ਤੁਹਾਡੇ ਕਿਵੇਂ ਕੰਮ ਸੈੱਟ ਆਉਂਦੇ ਨੇ। ਫੂਕਾਂ ਮਾਰ ਕੇ ਤੁਹਾਡੇ ਹੱਡ ਗੋਡਿਆਂ ਦੇ ਦਰਦ ਛੂ ਮੰਤਰ ਕਰ ਦੇਣਗੇ। ਤੁਸੀਂ ਕਹੋਗੇ ਵੀ ਕੀ ਹਾਸੋਹੀਣੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਜੋ ਅਸੀਂ ਅੱਜ ਕੱਲ੍ਹ ਪਖੰਡਵਾਦ ਦੇ ਵਿੱਚ ਦੇਖ ਰਹੇ ਹਾਂ ਉਸ ਦੇ ਵਿੱਚ ਇਹੀ ਚੀਜ਼ ਤਾਂ ਪੇਸ਼ ਕੀਤੀ ਜਾ ਰਹੀ ਹੈ, ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਕਿ ਹੋ ਸਕਦਾ ਹੈ। ਜਿਵੇਂ ਹੁਣ ਅਸੀਂ ਅਕਸਰ ਦੇਖ ਰਹੇ ਹਾਂ ਅੱਜ ਦੇ ਜਿਹੜੇ ਸਮੇਂ ਦੇ ਵਿੱਚ ਸਭ ਤੋਂ ਵੱਧ ਇਹੀ ਚੀਜ਼ਾਂ ਪੇਸ਼ ਕੀਤੀਆਂ ਜਾ ਰਹੀਆਂ ਨੇ ਕਿ ਫੂਕਾਂ ਜਿਹੀਆਂ ਮਾਰਦੇ ਨੇ ਤਾਂ ਸਟੇਜ ਤੋਂ ਥੱਲੇ ਡਿੱਗ ਪੈਂਦੇ ਨੇ, ਜਾਂ ਫਿਰ ਜਿਹੜੇ ਮਤਲਬ ਕਿ ਅਪਾਹਿਜ ਲੋਕ ਹੁੰਦੇ ਨੇ ਜਾਂ ਅਧਰੰਗ ਨਾਲ ਪੀੜਤ ਹੁੰਦੇ ਨੇ, ਜਾਂ ਫਿਰ ਵਿੰਗੇ ਟੇਢੇ ਜਿਹੇ ਜਿਹੜੇ ਹੋ ਜਾਂਦੇ ਨੇ, ਜਾਂ ਕੁਝ ਵੀ ਬਿਮਾਰੀ ਨਾਲ ਜਿਹੜਾ ਵੀ ਬੰਦਾ ਪੀੜਤ ਆ, ਕੈਂਸਰ ਦਾ ਇਲਾਜ ਜਿਹੜਾ ਡਾਕਟਰ ਨਹੀਂ ਨਾ ਕਰ ਸਕੇ ਉਹ ਪਾਣੀ ਦੇ ਛਿੱਟੇ ਦੇ ਨਾਲ ਤੇ ਫਿਰ ਫੂਕਾਂ ਦੇ ਨਾਲ ਦੇਖੋ ਕਿਵੇਂ ਛੂਹ ਮੰਤਰ ਹੁੰਦਾ। ਇਹਨਾਂ ਤਾਂ ਸੱਚੀ ਜਿਹੜੇ ਬਾਹਰਲੇ ਵਿਦੇਸ਼ਾਂ 'ਚ ਪੜ੍ਹ ਕੇ ਡਾਕਟਰ ਵੀ ਨੇ ਉਹ ਵੀ ਫੇਲ ਕਰ ਦਿੱਤੇ, ਆਪ ਚਾਹੇ ਦਸ ਬਾਰਾਂ ਹੀ ਪੜ੍ਹੇ ਨੇ। ਸੋ ਇਹ ਸਿਰਫ ਪਖੰਡਵਾਦ ਦਾ ਮੂਰਖ ਬਣਾਇਆ ਜਾ ਰਿਹਾ। ਜਿਹੜੀ ਚੀਜ਼ ਕਹਿੰਦੇ ਕਿਤੇ ਹੋਰ ਨਾ ਨਾ ਲਾਂਚ ਹੋਵੇ ਉਹ ਪੰਜਾਬ ਦੇ ਵਿੱਚ ਲਿਆਓ, ਕਿਉਂਕਿ ਪੰਜਾਬ ਦੇ ਲੋਕ ਇੰਨੇ ਭੋਲੇ ਭਾਲੇ ਹੁੰਦੇ ਨੇ ਕਿ ਇਹਨਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਣਾ ਬਹੁਤ ਜਿਹੜਾ ਸੌਖਾ ਹੋ ਜਾਂਦਾ, ਕਿਉਂਕਿ ਲੋਕ ਹੀ ਇੰਨੇ ਭੋਲੇ ਨੇ। ਪਰ ਲੋਕਾਂ ਨੂੰ ਸਮਝਣ ਦੀ ਜ਼ਰੂਰਤ ਹੈ, ਕਿਉਂਕਿ ਹੁਣ ਭੋਲੇ ਲੋਕਾਂ ਦਾ ਜ਼ਮਾਨਾ ਨਹੀਂ ਰਿਹਾ। ਅੱਜ ਕੱਲ੍ਹ ਤਾਂ ਲੋਕ ਖੜ੍ਹੇ ਬੰਦੇ ਨੂੰ ਵੇਚ ਜਾਂਦੇ ਨੇ, ਅਜਿਹਾ ਜਿਹੜਾ ਕਿ ਸਮਾਂ ਆਉਂਦਾ ਨਜ਼ਰ ਆ ਰਿਹਾ। ਪਖੰਡਵਾਦ ਦੇ ਵਿੱਚ ਵੀ ਇਹੀ ਆ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿ ਜਿਹੜੀ ਇਹ ਜਨਾਨੀ ਹੈ ਇਸ ਦੇ ਵਿੱਚ ਮਾਤਾ ਆਉਂਦੀ ਹੈ ਤਾਂ ਪਿੱਛੇ ਬੈਠਾ ਮਾਤਾ ਦਾ ਭਗਤ ਉਹ ਵੀ ਟਪੂਸੀਆਂ ਜਿਹੀਆਂ ਮਾਰਦਾ ਮਾਰਦਾ ਪਿੱਛੇ ਆ ਰਿਹਾ ਮਾਤਾ ਦੇ। ਤਾਂ ਇਹ ਸਾਰਾ ਚੀਜ਼ ਜਿਹੜੇ ਸੀਨ ਕ੍ਰੀਏਟ ਕੀਤਾ ਜਾ ਰਿਹਾ ਕੀਤਾ ਜਾ ਰਿਹਾ ਕਿ ਸਾਡੇ 'ਚ ਮਾਤਾ ਆ ਰਹੀ ਤੇ ਅਸੀਂ ਲੋਕਾਂ ਦੇ ਜਿਹੜੇ ਕਿ ਮਸਲੇ ਹੱਲ ਕਰਾਂਗੇ। ਤਾਂ ਅਜਿਹੀਆਂ ਜਿਹੜੀਆਂ ਚੀਜ਼ਾਂ ਲੋਕਾਂ ਨੂੰ ਦਿਖਾਈਆਂ ਜਾ ਰਹੀਆਂ ਨੇ, ਪਰ ਲੋਕਾਂ ਦਾ ਖੁਦ ਦਾ ਫਰਜ਼ ਬਣਦਾ ਕਿ ਉਹ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਨ, ਪਖੰਡਵਾਦ ਤੋਂ ਦੂਰ ਆਉਣਾ। ਪਖੰਡਵਾਦ ਦਾ ਸਮਕਾ ਜੀ ਤੁਹਾਨੂੰ ਵਿਰੋਧ ਕਰਨਾ ਚਾਹੀਦਾ। ਜੇਕਰ ਤੁਹਾਡੇ ਇਲਾਕੇ ਦੇ ਵਿੱਚ ਕਿਤੇ ਵੀ ਲੱਗਦਾ ਵੀ ਕੋਈ ਪਖੰਡਵਾਦ ਫੈਲਾ ਰਿਹਾ, ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਤਾਂ ਤੁਸੀਂ ਸਾਨੂੰ ਵੀਡੀਓ ਭੇਜ ਸਕਦੇ ਹੋ, ਸਾਨੂੰ ਉਹ ਮਾਮਲਾ ਦੱਸ ਸਕਦੇ ਹੋ, ਤਾਂ ਅਸੀਂ ਜ਼ਰੂਰ ਤੁਹਾਡੀ ਉਸ ਵੀਡੀਓ ਨੂੰ ਜ਼ਰੂਰ ਚਲਾਵਾਂਗੇ ਤੇ ਉਸ ਦੇ ਉੱਤੇ ਚਰਚਾ ਵੀ ਜ਼ਰੂਰ ਕਰਾਂਗੇ। ਬਾਕੀ ਜਿੰਨੀਆਂ ਵੀ ਤੁਹਾਨੂੰ ਅਸੀਂ ਪਖੰਡਵਾਦ ਦੀਆਂ ਖਬਰਾਂ ਦਿਖਾਉਂਦੇ ਹਾਂ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਲੋਕ ਪਖੰਡਵਾਦ ਨੂੰ ਲੈ ਕੇ ਕੀ ਕਹਿੰਦੇ ਨੇ, ਕਿਉਂਕਿ ਜਿਹੜੇ ਲੋਕ ਪਖੰਡਵਾਦ ਦੇ ਵਿੱਚ ਫਸ ਚੁੱਕੇ ਨੇ ਉਹਨਾਂ ਨੂੰ ਤਾਂ ਕੱਢਣਾ ਮੁਸ਼ਕਲ ਹੈ, ਪਰ ਜਿਹੜੇ ਲੋਕ ਇਸ ਚੀਜ਼ ਨੂੰ ਜਾਣਦੇ ਨੇ ਤਾਂ ਉਹ ਕੀ ਸੋਚਦੇ ਨੇ ਕਿ ਸੱਚਮੁੱਚ ਇਹਨਾਂ ਚੀਜ਼ਾਂ 'ਚ ਕੁਝ ਹੁੰਦਾ ਜਾਂ ਨਹੀਂ, ਉਹ ਆਪਣੀ ਰਾਏ ਜ਼ਰੂਰ ਸਾਂਝੀ ਕਰਿਆ ਕਰੋ। Bureau report, Chankata news.